ਖੋਲੀ ਬੂਆ ਤੇ ਇਹੋ ਗੁਣਾ ਖੋਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ? ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਹੋਵੋਗੇ। ਇੱਧਰ ਮੈਂ ਮਾਂਜ ਰਹੀ ਹਾਂ ਭਾਂਡੇ ਤੇ ਉਧਰ ਚੁੱਲ੍ਹੇ 'ਚ ਅੱਗ ਮਚਾਤੀ ਹੈ ਤੇ ਪਾਪਾ ਜੀ ਕੜਾਹੀ 'ਚ ਪਾਉਣ ਲੱਗੇ ਆ ਦੁੱਧ।
ਤੇ ਵਧੀਆ ਵਧੀਆ ਖੋਆ ਵੱਜੇ ਤੇ ਆਪਣੇ ਦਰਸ਼ਕਾਂ ਨੂੰ ਖਵਾ ਲਈਏ।
ਸਬਸਕ੍ਰਾਈਬ ਕਰਾ ਲਓ।
ਸਬਸਕ੍ਰਾਈਬ ਕਰੋ ਤਗੜੇ ਹੋ ਕੇ। ਤੇ ਦੁੱਧ ਦਾ ਖੋਆ ਵੱਜਣ ਲੱਗਾ ਜੇ।
ਅੱਗ ਬੁਝ ਗਈ ਆ।
ਤੇ ਦੁੱਧ ਪੈ ਗਿਆ ਵਾ।
ਹੁਣ ਬੰਦ ਹੀ ਕਰਤਾ ਹੁਣ।
ਨਹੀਂ ਚੱਲਣ ਡਿਆ ਵਾ।
ਦੁੱਧ ਪਾਤਾ ਤੇ ਹੁਣ ਬਾਕੀ ਦੁੱਧ ਪਾਉਣੇ ਆ ਠਹਿਰ ਕੇ।
ਜਿੱਦਾਂ ਜਿੱਦਾਂ ਦੁੱਧ ਨੂੰ ਉਬਾਲਾ ਆਈ ਜਾਊਗਾ, ਉਦੋਂ ਉਦੋਂ ਦੁੱਧ ਹੋਰ ਪਾਈ ਜਾਵਾਂਗੇ।
ਹਾਂ,
ਇੱਧਰ ਸਫਾਈ ਚੱਲੀ ਜਾਂਦੀ ਭਾਂਡਿਆਂ ਦੀ।
ਤੇ ਸਾਰੇ ਵੇਖਿਓ, ਪੂਰੀ ਵੀਡੀਓ ਵੇਖਿਓ, ਪੂਰੀ ਸਾਰੀ ਵੀਡੀਓ ਵੇਖਿਓ।
ਸਕਿਪ ਨਾ ਕਰਿਓ।
ਸਾਰੀ ਵੀਡੀਓ ਵੇਖ ਕੇ ਤੇ ਫਿਰ ਕਮੈਂਟ ਕਰਿਓ ਕਿ ਚੰਗਾ ਕੀਤਾ ਕਿ ਵ- ਮਾੜਾ ਵਾ।
ਚਾਹ ਰੱਖਤੀ ਬਾਬੇ।
ਚਾਹ ਰੱਖਤੀ ਜੀ। ਪਾਸ਼ਾ ਅੰਕਲ ਆਇਆ ਸੀ ਨਾ, ਤੇ
ਇੱਧਰ ਚੱਲਣ ਡਿਆ ਖੋਆ ਨਾਲ ਤੇ ਨਾਲ ਆ ਗਿਆ ਪਾਸ਼ਾ।
ਪਾਸ਼ਾ ਅੰਕਲ ਕਹਿੰਦਾ ਚਾਹ ਨਹੀਂ ਬਣਾਈ? ਅਸੀਂ ਕਿਹਾ ਹੁਣੇ ਬਣਾ ਦਿੰਨੇ। ਕਿਹੜੀ ਗੱਲ ਕਰਦੀ।
ਚੱਕੋ ਚੱਕ ਚੱਕ।
ਮੁੰਡੇ ਦੇ ਵੱਖੀ 'ਚ ਪੀੜ ਜਿਹੀ ਹੋਣ ਡਈ, ਦਵਾਈ ਲੈਣ ਚੱਲਿਆ ਸੀ ਤੇ ਆਂਦਾ ਵੀ ਡੈਡੀ ਨੂੰ, ਮੈਂ ਕਿਹਾ ਕੋਈ ਨਹੀਂ।
ਅੱਛਾ, ਕੋਈ ਨਹੀਂ।
ਗਿਆ ਨਹੀਂ ਉਹ ਸੈਦੋਂ ਕੀ ਸੈਦੋਂ ਕੀ ਗਿਆ ਨਹੀਂ ਉਹ?
ਉਹ ਫੋਨ ਕਰਕੇ ਪੁੱਛਦੇ ਨਹੀਂ।
ਖੋਏ ਦੇ ਵਿੱਚ ਆਪਾਂ ਪਹਿਲਾਂ ਇੱਕ ਤਸਲਾ ਦੁੱਧ ਦਾ ਪਾਇਆ ਸੀ ਨਾ, ਇੱਕ ਤਸਲਾ ਆਪਾਂ ਹੋਰ ਪਾਤਾ।
ਹੂੰ
ਪਹਿਲਾਂ ਆਪਾਂ ਸੋਚਿਆ ਸੀਗਾ ਵੀ ਦੁੱਧ ਆਪਾਂ ਕਿਸੇ ਤੋਂ, ਮਤਲਬ ਕਿ ਡੈਰੀ ਵਗੈਰਾ ਤੋਂ ਜਾਂ ਕਿਸੇ ਦੇ ਘਰੋਂ ਮੁੱਲ ਲੈ ਲਈਏ, ਤੇ ਫਿਰ ਆਪਣੇ ਤਿੰਨ ਡੰਗ ਦਾ ਹੋ ਗਿਆ ਸੀ ਦੁੱਧ ਵਾਧੂ।
ਹੂੰ ਵਾਧੂ ਆ ਦੁੱਧ।
ਦੁੱਧ ਵਾਧੂ ਹੋ ਗਿਆ ਸੀ ਪਰਮਾਤਮਾ ਦੀ ਕਿਰਪਾ ਦੇ ਨਾਲ, ਤੇ ਫਿਰ ਅਸੀਂ ਉਹ ਦੁੱਧ ਵਿੱਚ ਪਾ ਲਿਆ ਵਾ। ਹੁਣ ਜਦੋਂ ਇਹਨੂੰ ਉਬਾਲਾ ਆਊਗਾ ਦੁੱਧ ਨੂੰ, ਤੇ ਦੁੱਧ ਆਪਾਂ ਹੋਰ ਪਾਵਾਂਗੇ। ਪਾਪਾ ਜੀ ਦੁੱਧ ਲੈ ਆਏ ਆ।
ਹੋਰ ਪਾਣਾ ਪੁੱਤ?
ਹਜੇ ਮੈਂ ਕਿਹਾ ਇੱਕ ਵਾਰੀ ਉਬਾਲਾ ਤੇ ਆ ਲੈਣ ਦੇ।
ਨਹੀਂ, ਪਾ ਦੋਗੇ?
ਹੈ?
ਪਾ ਦੋ, ਪਾ ਦੋ।
ਮੁੜ ਕੇ ਮੈਂ ਕਹਿੰਦਾ ਮਾੜਾ ਜਿਹਾ ਬਾਲਾ ਬੂਲਾ ਆਊਗਾ ਤੇ ਫੇਰ ਮੈਂ ਉਹ 'ਚ ਪਾ ਲਾਂਗੇ।
ਦੇਖੋ ਓਦਾਂ ਇੱਕ ਗੱਲ ਵਾ ਪਾਪਾ, ਇੱਕ ਗੱਲ ਵਾ, ਜਾਲੀ ਲਾ ਲਈ ਆ ਜਿੱਦਾਂ ਹਨਾ, ਇੱਥੇ ਹੀ ਲਾਗੇ ਭਾਂਡੇ ਮਾਂਜਣੇ, ਇੱਥੇ ਹੀ ਲਾਗੇ ਚਾਹ ਬਣਾਉਣੀ, ਇੱਥੇ ਹੀ ਲਾਗੇ ਚੁੱਲ੍ਹਾ, ਤੇ ਐ ਨਿੱਘਾ ਹੋ ਜਾਂਦਾ ਅੰਦਰੋਂ ਹਨਾ।
ਆਹ ਆਹ ਮਜ਼ੇ ਨਾਲ ਕਿ ਮੈਂ ਕਹਿੰਦਾ ਵੀ ਮੌਜਾਂ ਲੱਗ ਗਈਆਂ ਹੋਣਗੇ ਕਿ ਨਹੀਂ,
ਜਾਲੀ ਨਾ ਕੋਈ ਮੱਖੀ ਆਉਂਦੀ ਨਾ ਕੁਛ।
ਨਾ ਗੱਲ ਨਾ ਕੋਈ ਬਾਤ, ਠੀਕ ਨੀ?
ਹੂੰ ਹੂੰ
ਚਲੋ ਇਹ ਵੀ ਏਦਾਂ ਸਾਰਿਆਂ ਨੂੰ ਚਾਹੀਦਾ, ਜਿਹਦੀ ਜਿਹਦੇ ਕੋਲ ਜਗ੍ਹਾ ਹੈਗੀ ਆ ਨਾ, ਉਹਨੂੰ ਸਾਰਿਆਂ ਨੂੰ ਚਾਹੀਦਾ ਵਾ ਥੋੜਾ ਥੋੜਾ ਥਾਂ ਬਣਾਇਆ ਹੋਵੇ ਏਦਾਂ ਦਾ ਚੁੱਲ੍ਹੇ ਵਾਲਾ
ਚੁੱਲ੍ਹਾ ਚੌਂਕਾ।
ਤੇ ਚੁੱਲ੍ਹਾ ਚੌਂਕਾ ਜਿਹਨੂੰ ਕਹਿੰਦੇ। ਪਿੱਛੇ ਤੇ ਹੁਣ ਤੇ ਚੁੱਲ੍ਹੇ ਦਾ ਪਤਾ ਨਹੀਂ ਹੋਣਾ ਕਿਸੇ ਨੂੰ, ਗਾੜੀ ਜਿਹੜੀਆਂ ਨਵੀਆਂ ਬੁੱਢੀਆਂ ਨਾ, ਇਹਨਾਂ ਨੂੰ ਨੀ ਪਤਾ ਚੁੱਲ੍ਹਾ ਕੀ ਹੁੰਦਾ ਵਾ, ਨਾ ਇਹਨਾਂ ਨੂੰ ਪਤਾ ਗੋਲੂ ਕੀ ਹੁੰਦਾ।
ਆਹ
ਗੋਲੂ ਦਾ ਪਤਾ?
ਸਾਡੇ ਗੋਲੋਂ ਨੂੰ ਪਤਾ ਕੀ ਕਹਿੰਦੇ ਆ?
ਹਾਂ, ਫਾਂਡੂ ਪਾਂਡੂ।
ਫਾਂਡੂ। ਪਾਂਡੂ। ਮਾਲਵੇ ਚ ਆ, ਮਾਲਵੇ ਵਾਲੇ ਤਾਂ ਉਹ ਪਾਂਡੂ ਆਂਦੇ ਆ ਨਾ ਗੋਲੂ ਪੋਚੇ ਨੂੰ, ਪਾਂਡੂ ਦਾ ਪੋਚਾ ਫੇਰਨਾ, ਭਾਂਡੂ ਫੇਰਨਾ ਵਾ।
ਹਾਂ, ਅੱਛਾ,
ਤੇ ਜਿਹੜਾ ਆਹ ਚੌਂਕਾ ਵਾ, ਇਹਨੂੰ ਚੌਂਕੇ ਨੂੰ ਆਂਦੇ ਆ ਓਟਾ। ਓਟਾ
ਆ ਓਟਾ ਤੇ ਚਲੋ ਸਹੀ ਆ, ਓਟਾ ਸਾਡੇ ਚੱਲਦਾ ਨਹੀਂ।
ਓਟਾ ਆਂਦੇ ਆ।
ਹੁਣ ਜਿਹੜੀਆਂ ਸਾਡੇ ਇੱਥੇ ਜਿੱਦਾਂ ਹੁਣ ਨਵੀਆਂ ਜਿਹੜੀ ਵੀਹ ਕੁ ਸਾਲ ਵਾਲੀ ਜਨਾਨੀ ਹੈ, ਜਿੱਦਾਂ ਜਿੱਦਾਂ ਕੁੜੀਆਂ ਆਉਂਦੀਆਂ, ਗਾੜੀ ਗਾੜੀ ਕੁੜੀਆਂ ਆਉਂਦੀਆਂ ਨਵੀਆਂ, ਤੇ ਉਹਨਾਂ ਨੂੰ ਤਾਂ ਪਤਾ ਨਹੀਂ ਵੀ ਚੁੱਲ੍ਹਾ ਤੇ ਚੌਂਕਾ ਕਿਹਨੂੰ ਕਹਿੰਦੇ ਆ।
ਕੁੜੀਆਂ ਵਾ। ਹੂੰ
ਚੁੱਲ੍ਹੇ ਚੌਂਕੇ ਦਾ ਨਹੀਂ ਗਾ ਪਤਾ। ਇਦਾਂ ਦਾ ਕੰਮ ਹੋ ਗਿਆ ਹੁਣ। ਹੁਣ ਮਾਂ ਪਿਓ ਹੁਣ ਕੋਈ ਸਿਖਾਉਂਦਾ ਨਹੀਂ, ਮਾਵਾਂ ਜਿਹੜੀਆਂ ਵਾ ਉਹ ਆਪ ਚੁੱਲ੍ਹੇ 'ਚ ਵੜੀਆਂ ਰਹਿੰਦੀਆਂ ਤੇ ਮਾਂ ਕੁੜੀਆਂ ਨੇ ਕਰਨਾ। ਉਹਨਾਂ ਦੇ ਆਪ ਫੋਨ ਫੜੇ ਆ ਇਦਾਂ ਦੇ, ਹਾਂ ਹਾਂ, ਜਿਹਦੀ ਮਾੜੀ ਜਿਹੀ ਨਿਗਾਹ ਨਾਲ ਡਾਊਨ ਹੋ ਜਾਂਦੀ, ਉਹ ਐਨਕ ਲਾ ਲੈਂਦੀ ਏਦਾਂ ਏਦਾਂ ਐਨਕ ਲਾ ਕੇ ਤੇ ਦੇ ਤੇਰੇ ਦੀ ਫਿਰ ਦੱਸਦੀ ਨਹੀਂ ਕਿਸੇ ਨੂੰ ਕੋਈ, ਏਦਾਂ ਹੀ ਏਦਾਂ ਘੁਮਾਈ ਜਾਂਦੀ। ਤੇ ਕਰਨਾ ਕਿਸੇ ਨੇ ਕੀ ਹੈ ਭਾਵਾ, ਹੁਣ ਤੇ ਪਤਾ ਹੀ ਨਹੀਂ। ਪੈਸਾ ਦੁਨੀਆ ਕੋ ਜ਼ਿਆਦਾ ਹੋ ਗਿਆ, ਗੱਲ ਕੋਈ ਨਹੀਂ, ਪਿੱਛੇ ਪੈਸਾ ਨਹੀਂ ਹੁੰਦਾ। ਹੁਣ ਪੈਸਾ ਹੀ ਜ਼ਿਆਦਾ ਦੁਨੀਆ ਕੋ ਹੋ ਗਿਆ ਤੇ ਪੈਸੇ ਦਾ ਕਰਕੇ ਸਾਰਾ ਕੁਝ ਦੁਨੀਆ ਕਰੀ ਜਾਂਦੀ ਹੈ।
ਹੁਣ ਤਾਂ ਜੇ ਕੋਈ ਹੁਣ ਤਾਂ ਜੇ ਕੋਈ ਆਪਦੇ ਲਈ ਗੋਹਾ ਪੱਥ ਕੇ ਤੇ ਪਾਥੀਆਂ ਵੀ ਇਕੱਠੀਆਂ ਕਰਦਾ ਵਾ ਨਾ, ਅਗਲਾ ਆਂਦਾ ਲੈ ਪਾਥੀਆਂ ਕਿਉਂ ਪੱਥਣ ਡਈ ਆ, ਗੈਸ ਤੇ ਕੰਮ ਕਰਿਆ ਕਰ।
ਆਹ ਲੈ ਗੈਸ ਤੇ ਕੰਮ ਕਰ ਤੇ ਗੈਸ ਪਤਾ ਨਹੀਂ, ਗੈਸ ਪਤਾ ਨਹੀਂ ਵੀ ਆਈ ਕਿੱਥੋਂ ਆ।
ਇਹ ਆਈ ਕਿੱਥੋਂ ਆ?
ਇਹ ਗੱਲ ਦਾ ਪਤਾ ਵੀ ਗੈਸ ਕਾਹਦੀ ਬਣੀ ਤੁਹਾਨੂੰ?
ਤੇ ਨਾਲੇ ਕੋਈ ਸੋਚੇ ਵੀ ਨੌ ਸੌ ਹਜ਼ਾਰ ਦਾ ਗੈਸ ਆਉਂਦਾ ਵਾ, ਜਿਹੜਾ ਗਿਆਰਾਂ ਸੌ ਦਾ, ਜਿਹੜੀ ਪਾਥੀ ਆ ਇਹ ਆਪਣਾ ਸਰਦਾਰੀ ਬਾਲਣ ਵਾ
ਗਿਆਰਾਂ ਸੌ ਦਾ, ਗਿਆਰਾਂ ਸੌ ਦਾ ਹੁਣ। ਹੂੰ ਹਾਂ,
ਹੂੰ।
ਹਨਾ, ਤੇ ਗੋਹਾ ਉਦਾਂ ਵੀ ਤਾਂ ਰੂੜੀ ਤੇ ਸੁੱਟਣਾ ਵਾ।
ਬਾਕੀ ਇੱਕ ਹੋਰ ਚੀਜ਼ ਵਾ, ਇਹਦੀ ਜਿਹੜੀ ਪਾਥੀ ਦੀ ਸਵਾਹ ਵਾ ਨਾ, ਸਵਾਹ, ਇਹ ਬਤਮੂਆਂ ਦੇ ਬੂਟੇ ਤੇ ਪਾ ਦੇ, ਮਿਰਚਾਂ ਦੇ ਬੂਟੇ ਤੇ ਪਾ ਦੇ, ਜਿਹੜੀ ਮਰਜ਼ੀ ਚੀਜ਼ ਤੇ ਪਾ ਦੇ, ਉਹਨੂੰ ਕੀੜੀ ਨਹੀਂ ਲੱਗਣੀ, ਉਹਨੂੰ ਉਹਨੂੰ ਮੰਨ ਲਓ ਵੀ ਉਹਨੂੰ ਸੁੰਡੀ ਨਹੀਂ ਲੱਗੂਗੀ ਜਿੱਥੇ ਸਵਾਹ ਪੈ ਗਈ।
ਹਾਂ
ਏਡੀ ਤਕੜੀ ਚੀਜ਼ ਸਵਾਹ ਵਾ ਇਹ। ਤੇ ਜੇ ਭਾਂਡਾ ਮਾਂਜ ਲਓ ਤੇ ਕੋਈ ਜੂਠ ਨਹੀਂ ਰਹਿਣੀ।
ਹੂੰ
ਇਦਾਂ ਦੁਨੀਆ ਦਾ ਹੁਣ
ਲਓ ਜੀ, ਖੋਆ ਹੋ ਗਿਆ ਤਿਆਰ, ਮਾਤਾ ਨੇ ਕੱਢ ਲਿਆ।
ਅਜੇ ਤਿਆਰ ਨਹੀਂ ਹੋਇਆ, ਅਜੇ ਮਿਕਸ ਕਰਨਾ ਸਮਾਨ ਵਿੱਚ।
ਚਲੋ।
ਹੁਣ ਪਾਉਣੇ ਵਿੱਚ ਲਿਆ ਕੇ।
ਇਸ ਮੈਂ ਚੁੰਨੀ ਪਾ ਦਿੰਨੀ ਆ ਨਾ।
ਖੋਆ ਖੋਆ ਹੋ ਗਿਆ ਰੈਡੀ। ਫੜੋ ਜੀ ਮਾਤਾ ਜੀ।
ਆਪਣਾ ਕੱਲ੍ਹ ਹੀ ਮਾਰਿਆ ਗਿਆ ਸੀ ਤੇ ਮੰਮੀ ਇੱਥੋਂ ਅਲਸੀ ਸਾਫ਼ ਕਰਨ ਡਏ ਆ, ਚੁਗਣ ਡਏ ਆ, ਤੇ ਉਹ ਤੋਂ ਬਾਅਦ ਆਪਾਂ ਅਲਸੀ ਨੂੰ ਭੁੰਨਾਂਗੇ। ਭੁੰਨ ਕੇ ਫਿਰ ਮੰਮੀ
ਭੁੰਨ ਕੇ ਫਿਰ ਮੈਂ ਐਨਕ ਲਾਈ ਆ।
ਪੀਸਾਂਗੇ। ਮੰਮੀ ਅੱਜ ਹਿੰਦੀ ਵਾਲੀ ਮੈਡਮ ਬਣ ਕੇ ਬੈਠੀ ਹੋ।
ਮੈਂ ਐਨਕ ਲਾਈ ਆ, ਦੱਸਿਓ ਸੋਹਣੀ ਲੱਗੀ ਐਨਕ ਮੈਨੂੰ?
ਅਲਸੀ ਤੋਂ ਬਾਅਦ ਇੱਥੇ ਮਾਤਾ ਨੇ ਆਪਣੇ ਲਾਗੇ ਰੱਖੇ ਆ ਮੇਥੇ, ਫਿਰ ਮੇਥੇ ਚੁਗਾਂਗੇ।
ਹੁਣ ਮੈਂ ਮੇਥੇ ਆਹ ਚੁਗੀ ਗਈ ਆ।
ਅਲਸੀ ਗਈ ਚੁਗੀ, ਹੁਣ ਇਹਨੂੰ ਮੈਂ ਲੈ ਜਾਣੀ ਆ ਚੁੱਕ ਕੇ।
ਥੋੜਾ ਉੱਚੀ ਬੋਲ ਕੇ।
ਤੇ ਆ ਹੁਣ ਪਾਤੇ ਆ ਮੇਥੇ ਮੰਮੀ ਨੇ, ਮੇਥੇ ਮੰਮੀ ਡੇ ਚੁਗਣ,
ਫਿਰ ਇਹ ਭੁੰਨਾਂਗੇ।
ਫਿਰ ਆਪਾਂ ਇਹਨਾਂ ਨੂੰ ਭੁੰਨਾਂਗੇ।
ਮੈਂ ਅਲਸੀ ਭੁੰਨਣੀ ਪਹਿਲਾਂ।
ਪਹਿਲਾਂ ਅਲਸੀ ਭੁੰਨਣੀ ਆ, ਫਿਰ ਮੇਥੇ ਭੁੰਨਾਂਗੇ। ਭੁੰਨ ਕੇ ਤੇ ਫਿਰ ਇਹਨਾਂ ਨੂੰ ਪੀਸਾਂਗੇ। ਫਿਰ ਅੱਗੇ ਕੰਟੀਨਿਊ ਤੁਹਾਨੂੰ ਦਿਖਾਉਂਦੇ ਆ। ਵੀਡੀਓ ਸਕਿਪ ਨਾ ਕਰਿਓ, ਸਾਰੀ ਵੇਖਿਓ।
ਇਹਦੇ ਮੇ- ਅਹ ਮੇਥੇ ਪੀਹ ਕੇ ਤੇ ਫਿਰ ਰਲਾ ਕੇ ਤੁਹਾਨੂੰ ਦੱਸਾਂਗੇ ਵੀ
ਅਲਸੀ ਹੋਣ ਡਈ ਤਿਆਰ, ਬਣੂਗਾ ਖੋਆ ਇਹਦਾ।
ਖੋਆ ਮਾਰ ਲਿਆ ਸੀ ਕੱਲ ਤੇ ਅੱਜ ਹੁਣ ਇਹਨੂੰ ਅਲਸੀ ਨੂੰ
ਤੁਸੀਂ ਵੀ ਖਾਇਆ ਕਰੋ, ਇਹ ਗੋਡਿਆਂ ਤੇ ਬਹੁਤ ਵਧੀਆ।
ਗੋਡਿਆਂ ਗਾਡਿਆਂ ਤੇ ਬਹੁਤ ਵਧੀਆ, ਜੇ ਗੋਡੇ ਨਹੀਂ ਜੇ ਖਰਾਬ ਹੁੰਦੇ, ਅਲਸੀ ਜ਼ਰੂਰ ਖਾਇਆ ਕਰੋ।
ਮੈਨੂੰ ਪਤਲਾ
ਬਾਕੀ ਜਿਹੜਾ ਵੀ ਸਮਾਨ ਅਸੀਂ ਪਾਉਂਦੇ ਤੁਹਾਨੂੰ ਦੱਸ ਦਿੰਨੇ ਆ।
ਹਾਂ,
ਸਾਰਾ ਸਮਾਨ ਤੁਸੀਂ ਨੋਟ ਕਰ ਲਿਓ, ਜਿਹੜੇ ਕਿਸੇ ਵੀਰ ਭਰਾ ਨੇ ਬਣਾਉਣਾ ਹੋਊਗਾ ਬਣਾ ਸਕਦਾ ਆਪਣੇ ਘਰ। ਵੈਸੇ ਤਾਂ ਚਲੋ ਪੰਜਾਬ ਵਾਲਿਆਂ ਨੂੰ ਤੇ ਸਾਰਿਆਂ ਨੂੰ ਪਤਾ ਹੀ ਆ ਲਗਭਗ,
ਕਿਸੇ ਨੇ ਬਾਹਰ ਵਾਲੇ ਨੇ ਬਣਾਉਣੀ ਹੋਵੇ ਤਾਂ ਉੱਥੇ ਬਣ ਜਾਂਦੀ ਆ, ਹੁਣ ਇਹ ਕਿਹੜੀ ਗੱਲ ਏਡੀ ਵੱਡੀ।
ਕਿਸੇ ਨੇ ਬਾਹਰ ਵਾਲੇ ਨੇ ਬਣਾਉਣਾ ਹਾਂ,
ਨਹੀਂ ਤੇ ਸਾਨੂੰ ਦੱਸ ਦਿਓ, ਬਣਾ ਕੇ ਭੇਜ ਦਾਂਗੇ।
ਨਹੀਂ ਤਾਂ ਅਸੀਂ ਭੇਜਾਂਗੇ ਫਿਰ
ਨਹੀਂ ਤੇ ਸਾਨੂੰ ਦੱਸਦੇ, ਅਸੀਂ ਤੁਹਾਨੂੰ ਮਨੀ ਆਰਡਰ ਕਰ ਦਾਂਗੇ। ਫਿਰ ਹੁਣ ਤੇ ਕਹਿੰਦੇ ਆ, ਕੀ ਕਹਿੰਦੇ ਹੁਣ ਕਰ ਦਾਂਗੇ, ਪਾਰਸਲ ਕਰ ਦਾਂਗੇ।
ਪਾਰਸਲ।
ਅੱਗੇ ਪਿੱਛੇ ਮਨੀ ਆਰਡਰ ਕਹਿੰਦੇ ਹੁੰਦੇ ਸੀ, ਮਨੀ ਆਰਡਰ ਆਇਆ ਈ ਉਹ।
ਹੂੰ
ਹੁਣ ਪਾਰਸਲ ਕਹਿਣ ਦਾ ਪਿਆ ਇਹਨੂੰ।
ਇਹ ਕਿਹੜੀਆਂ ਲੱਥਣ ਦੀਆਂ ਰੋਟੀਆਂ?
ਮੇਥੇ ਤੇ ਪਾਲਕ ਵਾਲੀਆਂ ਮਿੱਸੀਆਂ ਰੋਟੀਆਂ।
ਮਿੱਸੀਆਂ ਰੋਟੀਆਂ ਚੁੱਲ੍ਹੇ ਤੇ।
ਹਮ ਮੱਕੀ ਦੇ ਆਟੇ ਦੀਆਂ।
ਇਹ ਚੰਗੀਆਂ ਹੁੰਦੀਆਂ ਖਾਣ ਲਈ?
ਖਾਣ ਲਈ ਚੰਗੀਆਂ ਹੁੰਦੀਆਂ ਨੇ, ਪਰ ਮੈਨੂੰ ਹੱਥ ਨਾਲ ਹੀ ਲਾਉਣੀਆਂ ਆਉਂਦੀਆਂ ਥੱਪ ਥੱਪ ਕਰਕੇ।
ਅੱਛਾ।
ਪਾਲਕ ਵਾਲੀਆਂ ਏ।
ਹੂੰ, ਤਾਕਤ ਵਾਲੀਆਂ ਹੁੰਦੀਆਂ। ਇਹਦੇ ਵਿੱਚ ਹੀ ਪਾਲਕ ਪਾਤੀ, ਵਿੱਚ ਹੀ ਧਨੀਆ ਪਾਤਾ ਵਾ,
ਅੱਛਾ।
ਲੂਣ ਮਿਰਚ ਪਾ ਕੇ, ਤੇ ਹੁਣ ਇਹ ਆਪਾਂ ਦਹੀਂ ਨਾਲ ਖਾਣੀ ਵਾ।
ਠੀਕ ਆ।
ਇਹ ਹੋ ਗਈ ਰੋਟੀ ਤਿਆਰ।
ਹੂੰ, ਗੋਲ ਬਣ ਗਈ। ਇਹ ਕੀ ਗਰਮ ਹੋਣ ਡਿਆ ਘਿਓ?
ਇਹ ਘਿਓ ਪਾਤਾ ਵਲਸੀ ਸਵੇਰੇ ਭੁੰਨ ਕੇ ਨਾ ਤੇ ਪੀ ਲਈ ਆ, ਤੇ ਪੀ ਕੇ ਤੇ ਇਹ ਹੁਣ ਘਿਓ ਪਾਤਾ ਵਾ ਤੇ ਹੁਣ ਪਾਉਣਾ ਵਿੱਚ ਵੇਸਣ। ਆ ਆ ਵੇਸਣ ਲੱਗਾ ਪੈਣ ਵਿੱਚ ਹੁਣ,
ਆਹ ਵੇ, ਆਹ ਵੇਸਣ,
ਤੇ ਆ ਗਿਰੀਆਂ ਉਹ
ਆਹ ਸੌਗੀ ਆ, ਤੇ ਆਹ ਵਾ ਖਸਖਾਸ, ਤੇ ਆਹ ਬਦਾਮ ਤੇ ਖੋਪ ਖੋਪੇ
ਤੇ ਖੋਪੇ ਜਿਹਨੂੰ ਕਹਿੰਦੇ ਜੁੱਟ,
ਜੁੱਟ ਵੀ ਕਹਿ ਦਿੰਦੇ ਆ ਇਹਨੂੰ।
ਤੇ ਖੋਪੇ ਵੀ ਕਹਿ ਦਿੰਦੇ ਆ। ਤੇ ਆਹ ਘਿਓ ਇਹ ਮੰਨ ਲਓ ਹੈਗਾ ਵਾ ਤਿੰਨ ਕਿਲੋ ਵੇਸਣ ਵਾ,
ਆਹ ਵਾ ਮੇਥੇ,
ਆ ਮੇਥੇ।
ਆਹ ਮੇਥੇ ਬਸ।
ਤੇ ਆਹ ਅਲਸੀ, ਤੇ
ਕੋਈ ਨਹੀਂ, ਕੱਲੀ ਕੱਲੀ ਚੀਜ਼ ਉੱਤੇ ਪਾਓ ਹੁਣ।
ਮੰਨ ਲਓ ਹੁਣ ਲੱਗੇ ਆ ਪਾਉਣ।
ਹੁਣ ਅਸੀਂ ਆਹ ਪਾਉਣਾ ਬਸ।
ਪਹਿਲਾਂ ਪੈਣਾ ਵੇਸਣ, ਵੇਸਣ ਭੁੱਜ ਕੇ ਤੇ ਮੁੜ ਕੇ ਰਲੂਗਾ ਸਭ ਕੁਛ। ਕੀ ਕਰਤਾ ਹਾਂ ਕਰਦਾ ਪਈ ਆ,
ਆਹ ਮੈਂ ਕਿਹਾ ਬਾਹਰ ਬਣ ਡਈ।
ਗਾਂਹ ਕਰਨੀ ਸੀ ਕਿ ਉੱਤੇ ਕਿਤੇ ਚੜ੍ਹਦੀ ਤਾਂ ਉੱਤੇ ਬਣਨੀ ਨਹੀਂ ਗੀ, ਸੇਕ ਨਹੀਂ ਲੱਗਣਾ।
ਆਹ ਖਾ ਅੱਗ ਤੋਂ ਅੱਗ ਤੋਂ।
ਬਾਹ ਹੁਣੇ ਗਰਮ ਹੋ ਗਈ ਕੜਾਹੀ, ਫੇਰ ਉਹਨੇ ਹੋ ਜਾਣਾ ਸਹੀ।
ਹਾਂਜੀ, ਕੀ ਪਾਣੀ ਪੁੱਤ?
ਡੱਬੀ ਲੈਣੀ ਆ ਕੁਲਦੀਪ ਨੇ।
ਬਾਲੀ ਨਾ ਪੁੱਤ, ਬਾਲੀ ਨਾ ਹਲੇ।
ਚੱਲ ਇੱਕ ਵਾਰੀ ਲਾ ਲੈਣਾ,
ਚੱਲ ਖੇਡ ਲਾ, ਖੇਡ ਲਾ।
ਹਮ, ਹੁਣ ਵੇਸਣ ਪਾ ਦਈਏ।
ਉੱਤੇ ਨਾ ਲੱਗ ਜਾ। ਪਾ ਦੋ।
ਹੋ ਗਿਆ ਘਿਓ ਤੇ ਗਰਮ।
ਵਾਹਿਗੁਰੂ ਦਾ ਨਾਮ ਲੈ, ਧੰਨ ਗੁਰੂ ਨਾਨਕ,
ਹਾਂ, ਘਿਓ ਗਰਮ ਹੋ ਗਿਆ ਤੇ ਹੁਣ ਪੈ ਗਿਆ ਜੇ ਵੇਸਣ। ਆਹ ਲਓ ਵੇਸਣ ਪੈ ਗਿਆ ਜੀ।
ਧੰਨ ਗੁਰੂ ਨਾਨਕ, ਧੰਨ ਬਾਬਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਦਾਤਿਆ ਤੇਰਾ ਹੀ ਆਸਰਾ ਈ।
ਬਣ ਗਿਆ ਪੈ।
ਕਿੱਥੇ ਪੁੱਤ? ਆਹ ਵੇਸਣੀ ਆ।
ਇਹ ਕੀ ਆ?
ਇਹ ਵੀ ਵੇਸਣ ਵਾ।
ਵੇਸਣੀ ਆ ਇਹ? ਪਾਓ ਫਿਰ।
ਰਾਤ ਚ ਪਾ ਕੇ ਕਿ ਏਦਾਂ ਪਾਉਣਾ ਜੇ?
ਏਦਾਂ ਪਾ ਲਓਗੇ ਫਿਰ।
ਪਰਾਤ 'ਚ ਤੇ ਪਹਿਲਾਂ ਪਾਇਆ ਸੀ, ਜੇ ਪਾਇਆ ਤੂੰ ਤੋੜ ਦੇ ਵਿੱਚ ਡਿੱਗ ਪੈਣੀ ਇਹ ਚੀਜ਼ ਜਾਂ ਲਾ ਦੇ ਉੱਤੋਂ।
ਇਹ ਕਿਹੜਾ ਵੇਸਣ, ਮੋਟਾ ਕਿ ਪਤਲਾ?
ਮੋਟਾ ਵੇਸਣ। ਹੁਣ ਫੜ ਕੜਛੀ ਜੇ ਲੋੜ ਪਈ ਤੇ। ਇਹ ਹੈਗਾ ਜੇ ਤਿੰਨ ਕਿਲੋ ਵੇਸਣ,
ਤਿੰਨ ਕਿਲੋ।
ਤਿੰਨ ਕਿਲੋ ਵੇਸਣ ਤੇ ਦੋ ਕਿਲੋ ਪਾਇਆ ਜੇ ਘਿਓ।
ਉਦਾਂ ਉਹ ਹੋਰ
ਤੇ ਜੇ ਘਿਓ ਹੋਵੇ ਨਾ ਘਰ ਦਾ, ਫੇਰ ਤੇ ਡੇਢ ਕਿਲੋ ਹੀ ਪੈਂਦਾ ਵਾ, ਤੇ ਮੁੱਲ ਮੁੱਲ ਥੋੜਾ ਜਿਹਾ ਉਹ ਹੁੰਦਾ ਵਾ।
ਬਜ਼ਾਰੀ ਵੱਧ ਪੈਂਦਾ।
ਐ ਠੀਕ ਹੀ ਰਿਹਾ। ਬੰਦ ਕਰ ਦੋ।
ਹੈਂ ਪ੍ਰੀਤ,
ਨਾ ਬੰਦਿਆ।
ਪ੍ਰੀਤ ਕਿੱਥੋਂ ਲਿਆਂਦਾ ਹਲਵਾਈ?
ਹਾਂਜੀ।
ਝੰਡਿਆਂ ਤੋਂ।
ਇਹ ਹਲਵਾਈ ਪੁਰਾਣਾ ਹੀ ਆ,
ਨਹੀਂ, ਝੰਡਿਆਂ ਤੋਂ ਲਿਆਂਦਾ ਸੀ, ਝੰਡਿਆਂ ਤੋਂ ਹਲਵਾਈ।
ਬਾਵਾ ਸਾਲ ਪੁਰਾਣਾ ਵਾ,
ਹਾਂ, ਪੁਰਾਣਾ ਹਲਵਾਈ ਆ ਇਹ।
ਬੱਤੀ ਸਾਲ ਹੋ ਗਏ ਨਾ, ਚੌਂਤੀ।
ਚੌਂਤੀ ਚੌਂਤੀ ਸਾਲ ਹੋ ਗਏ ਆ ਸਾਡੀ ਅਹ, ਕੀ ਕਰਨ ਨੂੰ ਸ਼ਾਦੀ ਨੂੰ, ਕੀ ਕਹਿੰਦੇ ਹੁੰਦੇ ਆ?
ਜਿਵੇਂ ਕੱਲ ਪਾਸ਼ਾ ਆਉਂਦਾ ਸੀ, ਕਹਿੰਦਾ ਮੇਰੀ ਕਿਹੜਾ ਕਹਿੰਦਾ
ਸ਼ਾਦੀ ਹੋਈ।
ਆਹੋ, ਕਹਿੰਦਾ ਇਹ ਕਿਹੜੀ ਚੰਗੀ ਸ਼ਾਦੀ ਹੋਈ ਆ, ਕਿਹੜਾ ਤੈਨੂੰ ਲੈ ਜਾ।
ਪਤਾ ਕੀ ਆਂਦਾ ਮੰਗੇ ਨੂੰ? ਆਂਦਾ ਜਾ ਪੱਠੇ ਵੱਢ ਜਾ ਕੇ, ਬਥੇਰਾ ਫਿਰ ਲਿਆ ਹੁਣ ਬਹਿ ਜਾ ਘਰ।
ਬਥੇਰਾ ਫਿਰ ਲਿਆ ਵਾ, ਕਹਿੰਦਾ ਐਵੇਂ ਐਵੇਂ ਕਿ ਆਸਰੇ ਭਾਲਣ ਡਿਆ ਵਾ।
ਬਥੇਰਾ ਫਿਰ ਲਿਆ, ਬਹਿ ਜਾ ਆਂਦਾ, ਹੁਣ ਖਾ ਕੇ ਮੈਂ ਕਿਹਾ ਪਾਸੇ ਤੂੰ ਕੀ ਕਹਿਣ ਡਿਆ?
ਕਹਿੰਦਾ ਬਥੇਰੇ ਵਿਆਹ ਵੇਖ ਲਏ ਆ।
ਤੇ ਆਹੋ, ਤੇ ਮੈਂ ਸਹੀ ਕਿਹਾ ਕਿ ਕਦੀ ਕਿਤੇ ਚਲ
ਆਹ
ਆਹੋ।
ਜਾਂਦੇ, ਕਦੀ ਕਿਤੇ ਚਲ ਜਾਂਦੇ, ਏਦਾਂ ਕਹਿਣਾ ਹੀ।
ਆ ਹੁਣ ਬੇਸਣ ਬਣਾ ਕੇ ਤੇ ਹੁਣ ਪਾਸ਼ੇ ਨੂੰ ਖਵਾ ਲਿਆ ਕਰਨਾ ਚਾਹ ਦੇ ਨਾਲ ਸਵੇਰੇ।
ਹੋਰ
ਤੇ
ਆਹ
ਪ੍ਰੀਤ ਸਿੰਘ ਸਾਡਾ ਅੱਜ ਢਿੱਲਾ ਹੋ ਗਿਆ, ਕੋਈ ਦਵਾਈ ਦੂਈ ਨਹੀਂ ਖਾਧੀ ਹਲੇ।
ਰੈਡੀ?
ਹੈਂ?
ਠੀਕ ਆ।
ਮੈਂ ਕਿਹਾ ਜਦੋਂ
ਮੈਂ ਤਾਂ ਡਰਦੀ ਨੀ ਕੋਈ ਜੇ, ਮੈਂ ਕਿਹਾ ਜੇ ਮੈਂ ਪੈ ਗਈ ਤੇ ਮੈਨੂੰ ਤਾਂ ਕੋਈ ਸਾੜ ਨਹੀਂ ਸਕਦਾ ਫਿਰ।
ਹਾਂ।
ਜਦੋਂ ਲੰਮੀ ਪੈ ਜਾਂਦੀ ਨਾ, ਪਾਸੇ ਪਾਸੇ ਨੂੰ ਕੁਝ ਹੋ ਜਾਂਦਾ ਵਾ ਨਾ ਲੱਤ ਨੂੰ, ਤੇ ਬਾਂਹ ਵੀ ਮੇਰੀ ਸੁੰਨ ਹੋ ਗਈ ਰਾਤ ਵੀ ਤੇ ਹੁਣ ਫੇਰ। ਮੈਂ ਤਾਂ ਤਿੰਨ ਚਾਰ ਵਜੇ ਇਹਨਾਂ ਨੂੰ ਉਠਾਇਆ, ਮੈਂ ਫੇਰ ਉੱਠ ਕੇ ਆਈ ਆ।
ਹੁਣ ਇਹਦੇ ਵਿੱਚ ਪੈਣਾ ਜੇ ਪੰਜ ਕਿਲੋ ਖੋਆ ਪੈਣਾ ਜੇ,
ਡੈਡੀ ਨੂੰ ਫੇਰ ਘੱਲਦੀ ਤੇ ਫੇਰ ਆਵੇ ਫੇਰ ਆ ਕੇ ਜਾ ਬੁੱਟਿਆਂ ਨੂੰ ਫੋਨ ਹੀ ਦੇ ਜਾ। ਸੋਹਣਿਆ ਜਿਹਾ ਮੈਂ ਸਾਡਾ ਪੈ ਚੁੱਕੀ ਰਾਤ ਨੂੰ।
ਪੰਜ ਕਿਲੋ ਇਹ ਚ ਪੈਣਾ ਜੇ ਖੋਆ, ਤਿੰਨ ਕਿਲੋ ਵੇਸਣ ਤੇ ਪੰਜ ਕਿਲੋ ਖੋਆ ਤੇ ਤਿੰਨ ਕਿਲੋ ਅਲਸੀ ਤੇ ਡੇਢ ਕਿਲੋ ਮੇਥੇ।
ਇਹਨਾਂ ਨੂੰ ਦੱਸਣਾ ਚਾਹੀਦਾ ਨਜ਼ਰ ਨਹੀਂ
ਹਾਂ।
ਕੋਈ ਨਹੀਂ ਕੋਈ ਨਹੀਂ ਲੱਗਣ ਦੇ,
ਚੱਲ ਕਿਸੇ ਨੇ ਬਣਾਉਣਾ ਹੋਊਗਾ,
ਬਲੌਗ
ਇਹ ਬਣਾ ਫਿਰ।
ਪਤਾ ਲੱਗ ਜੂਗਾ।
ਬਲੂਗ ਸਾਨੂੰ ਬਲੌਗ ਬਲੂਗ ਸਾਨੂੰ ਬਣਾਉਣੇ ਨਹੀਂ ਆਉਂਦੇ, ਨਵੇਂ ਆ ਅਸੀਂ।
ਮੰਨ ਲਓ ਡੇਢ ਕਿਲੋ,
ਅਸੀਂ ਨਵੇਂ ਆ, ਨਾਲੇ ਇਦਾਂ ਹੀ ਬਣਦੇ ਬਲੌਗ,
ਸਪੋਰਟ ਕਰੋ। ਬੋਲਣਾ
ਦੱਸ ਦਿੰਦੇ।
ਹੌਲੀ ਹੌਲੀ ਸਾਨੂੰ ਪਤਾ ਲੱਗ ਜੂਗਾ ਆਪੇ।
ਬੋਲਣਾ ਨਹੀਂ ਹੁੰਦਾ ਹੁਣ।
ਬਾਕੀ ਚੱਲ ਜੇ ਦੱਸ ਦਾਂਗੇ ਨਾ ਵੀ ਇੰਨੇ ਇੰਨੇ ਕਿਲੋ, ਫਿਰ ਕਿਸੇ ਨੇ ਚੀਜ਼ ਬਣਾਉਣੀ ਹੋਊਗੀ, ਬਣਾ ਲੂਗਾ।
ਹਾਂ, ਇਹ ਮੰਨ ਲਓ ਡੇਢ ਕਿਲੋ ਪੈਂਦਾ ਵਾ। ਇੱਕ ਕਿਲੋ ਘਿਓ ਦੇ ਵਿੱਚ ਨਾ ਡੇਢ ਕਿਲੋ ਵੇਸ ਡੇਢ ਕਿਲੋ ਵੇਸਣ।
ਇਹ ਅੱਧੇ ਅੱਧੇ ਹੀ ਆ ਕਿ ਇਕੱਠੇ ਜਿਹੜੇ ਭਾਪੇ।
ਉਦੋਂ ਅੱਗ ਲੱਗਦੀ ਸੀ ਨਾ।
ਉਹ ਵੇਲੇ ਨਾ ਤੇਰਾ ਹੱਥ ਨਾ ਛੱਡ ਦੇ
ਨਾ ਪੁੱਤ, ਹੱਥ ਛੱਡ ਜਾਣਾ ਹੀ
ਤੇ ਉਹਨੇ ਮੰਮਾ ਗੁੱਸੇ ਹੋਊਗੀ, ਉਹਨੇ ਕਹਿਣਾ ਹੀ ਆ ਨਾ ਫਿਰ ਵੀ ਤੂੰ ਉਹਨੂੰ ਲੈ ਗਿਆ। ਐਨ ਰੰਗ ਵਧੀਆ ਜਿਹਾ ਹੋਵੇ ਪਾਪਾ ਦਾ ਨੇ।
ਲਾਲ। ਇਹਦੇ ਕੁਰਸੀ ਨਾਲ ਲਿਆ, ਕੁਰਸੀ ਨਾਲ ਗੱਲ ਬਣਨੀ ਆ।
ਕੁਰਸੀ ਲਿਆ ਦਿੰਦੇ ਆ ਬਾਪੂ ਕੁਰਸੀ।
ਇਹ ਹਲਵਾਈ ਲਿਆਂਦਾ ਨਾ ਨਵਾਂ
ਆਹ
ਕਿ ਪੁਰਾਣਾ ਹਲਵਾਈ ਆ?
ਨਾਲ ਤਾਂ ਬਣੋ।
ਸਾਫ ਹੀ ਆ ਏਦਾਂ ਬੱਚੇ।
ਹੈ ਭੜੋਲ
ਹਾਂ,
ਭਾਈ ਕੌਰ,
ਲਾ ਲੈ ਪੁੱਤ।
ਕਿਹੜਾ ਵਾ ਹਲਵਾਈ?
ਤੁਸੀਂ ਕਿੱਥੋਂ ਆਏ ਸਕੂਲੋਂ?
ਪ੍ਰੀਤ
ਬੋਲ ਕੇ ਦੱਸੋ।
ਬੋਲ ਕੇ ਦੱਸੋ। ਹਾਂਜੀ।
ਕੁਲਦੀਪ, ਬੋਲ ਕੇ ਦੱਸੋ ਕਿੱਥੋਂ ਆਇਆ ਸੋਹਣਿਆ?
ਕਿੱਥੋਂ ਆਇਆ ਪੁੱਤ ਓਏ?
ਉਹ ਹਾਂਜੀ, ਸਕੂਲੋਂ ਆਇਆ।
ਸਕੂਲੋਂ ਆਇਆ ਪੁੱਤ ਓਏ?
ਏਦਾਂ ਏਦਾਂ ਕਰਦੇ ਫਿਰ, ਏਦਾਂ ਏਦਾਂ ਕਰਦੇ।
ਬਾਏ ਕਰ ਦੇ, ਬਾਏ।
ਬੋਲਿਆ ਤੂੰ ਵੀ ਬਣਾਉਣਾ ਹੀ ਆ ਵੀਡੀਓ, ਤੂੰ ਇੰਨੀਆਂ ਪਾਉਣਾ ਅੱਗੇ।
ਮੈਂ ਵੀ ਬਣਾਇਆ।
ਅੱਗੇ ਤੋਂ ਗੋਲਿਆ ਪਾਉਣਾ ਤੇ ਹੁਣ ਨਹੀਂ ਪਾਉਂਦਾ। ਸੋਹਣਾ ਵਾ। ਇਹ ਦੂਜੇ ਨੰਬਰ ਤੇ ਆਇਆ ਮੇਰਾ ਪੁੱਤ। ਇਹ ਖੁਸ਼ਦੀਪ ਨਾ ਦੂਜੇ ਨੰਬਰ ਤੇ ਆਇਆ ਜੇ ਦੌੜ ਦੇ ਵਿੱਚ, ਤੇ ਇਹਨੂੰ ਮਿਲਿਆ ਜੇ ਮੈਡਲ।
ਇਹ ਝੱਲੀ ਆ ਇਹ ਆਂਦੀ ਇਹ ਮੈਂ ਤੇ ਮਗਰ ਆਉਣਾ ਸੀ, ਮੈਂ ਗਾੜੀ ਆ ਗਈ।
ਤੇ ਆਹੋ, ਹਲੇ ਇਹ ਕਹਿੰਦੀ ਕਹਿੰਦੀ ਮੈਂ ਤੇ ਦਸਵੀਂ ਗਿਆਰ੍ਹਵੀਂ ਤੇ ਆਉਣਾ ਵਾ ਤੇ ਮੈਨੂੰ ਦੂਜੇ ਤੇ ਇਹਨਾਂ ਦੇਤਾ ਵਾ,
ਮੈਂ ਕਿਹਾ ਪਹਿਲਾਂ ਆਉਣਾ ਹੁਣ ਅੱਗੇ ਯਾਰ।
ਦੂਜੇ ਨੂੰ ਵਨ ਨੰਬਰ ਤੇ ਆਉਣਾ ਵਾ। ਪੜ੍ਹਾਈ ਪੁੱਤ ਮਨ ਮਾਰ ਕੇ ਪੜ੍ਹਾਈ ਕਰੀਦੀ ਆ। ਤੇ ਆਹ ਪ੍ਰੀਤ ਲੈਣਾ ਵਾ,
ਬੂਹਾ ਖੁੱਲਾ ਵਾ, ਬੂਹਾ ਖੁੱਲਾ ਕਰ ਵਾਲਾ ਬੂਹੇ 'ਚ ਮਾਰ ਜਾਂਦੇ ਆ।
ਉਹ ਨਿੱਕਾ ਰੱਖ ਲਿਆ ਨਾ ਉਦੋਂ। ਏਦਾਂ ਬਣਨੀ ਗੱਲ, ਇਹ ਉਦਾਂ ਨਹੀਂ ਬਣਦਾ।
ਆਹੋ, ਤੈਨੂੰ ਪਤਾ ਲੱਗਦਾ ਹੀ ਨਹੀਂ ਆ ਤੇ
ਮੈਨੂੰ ਪਤਾ ਨਹੀਂ ਲੱਗਦਾ। ਹੁਣ ਗੋਲੀ ਹੋ ਗਈ ਨਾ ਫੇਰ।
ਦੱਸ ਤੈਨੂੰ ਖੁਸ਼ਦੀਪ
ਕਿੱਦਾਂ ਖੁਸ਼ਦੀਪ ਬੋਲੀ ਹੁੰਦੀ ਆ ਜੇ ਤੇ- ਮਾ- ਪ੍ਰੀਤ ਕਿੱਦਾਂ ਮਾਰਦੀ ਤੀਲ
ਇਹ ਮਾਰਨ ਡਈ ਗੋਲੀ ਹੋ ਜਾਣਾ।
ਕੰਨ 'ਚ? ਨਹੀਂ, ਗੱਲ ਚੰਗੀ ਕਹਿਣ ਦੀ ਤੈਨੂੰ ਕਿ ਸਹੀ ਕਹਿਣ ਦੀ।
ਤੈਨੂੰ ਸਹੀ ਕਹਿਣ ਡਈ ਆ।
ਜੇ ਤੀਲ ਵੱਜ ਗਈ ਤੇ ਮੁੜ ਕੇ ਕਿੱਥੇ ਜਾਣਾ ਈ? ਇਹਦਾ ਆ ਨਾ ਕੜਾਈ ਲੈ ਕੇ ਨਾ ਆੜਾ ਗੁੜ ਨਹੀਂ ਤੇ ਢੇਰੀ ਕਰਨਾ ਇਹ ਵਿੱਚ।
ਕਰ ਦਿੰਦੇ ਹਾਂ।
ਤੇ ਇਹਦੇ ਵਿੱਚ ਹੁਣ ਪੈਣਾ ਜੇ ਘੱਟ ਤੋਂ ਪੰਜ ਕਿਲੋ ਗੁੜ ਪਊਗਾ ਇਹਦੇ ਵਿੱਚ,
ਬੋਲ।
ਪੰਜ ਕਿਲੋ ਗੁੜ ਪਊਗਾ ਇਹ ਚ। ਜੇ ਅਸੀਂ ਗੁੜ ਵਾਲੀ ਜਿਹੜੀ ਉਹਨੂੰ ਵਧੀਆ ਲੱਗਦੀ ਹੈ। ਖੁਸ਼ਦੀਪ, ਆ ਹਲਵਾਈ ਕਿੱਥੋਂ ਲਿਆਂਦਾ ਵਾ?